ਪੰਜਾਬ ਰਾਜ ਬਿਜਲੀ ਬੋਰਡ ਵਿਭਾਗ ਵੱਲੋਂ ਲਗਾਤਾਰ ਛਾਪੇਮਾਰੀ ਕਰਦਿਆਂ ਹੋਇਆਂ ਬੀਤੇ ਦਿਨ ਸਰਕਲ ਹੁਸ਼ਿਆਰਪੁਰ ਆਉਣ ਦੇ ਅਧੀਨ ਵੱਖ-ਵੱਖ ਡਿਵੀਜ਼ਨਾਂ ਅਧੀਨ ਛਾਪੇਮਾਰੀ ਕਰਦਿਆਂ ਹੋਏ ਬਿਜਲੀ ਚੋਰੀ ਦੀਆਂ ਘਟਨਾ ਨੂੰ ਟਰੇਸ ਕੀਤਾ ਹੈ, ਜਿਸ ਵਿੱਚ ਵਿਭਾਗ ਵੱਲੋਂ ਕੁੱਲ 7,90,000 ਦੀ ਰਾਸ਼ੀ ਬਤੌਰ ਜੁਰਮਾਨੇ ਵੱਲੋਂ ਲਗਾਈ ਗਈ ਹੈ, ਜਿਸ ਵਿੱਚ ਤਿੰਨ ਘਰੇਲੂ ਅਤੇ ਚਾਰ ਖੇਤੀਬਾੜੀ ਨਾਲ ਸੰਬੰਧਿਤ ਚੋਰੀ ਦੇ ਕੇਸ ਫੜੇ ਗਏ। ਨਾਲ ਹੀ ਗੈਰ ਕਾਨੂੰਨੀ ਢੰਗ ਨਾਲ ਬਿਜਲੀ ਦੀ ਦੁਰਵਰਤੋਂ ਕਰਦੇ ਹੋਏ ਕਈ ਕਨੈਕਸ਼ਨ ਫੜੇ ਗਏ ਹਨ। ਇਸ ਸਾਂਝੇ ਆਪਰੇਸ਼ਨ ਵਿੱਚ ਪੀਐਸਪੀਸੀਐਲ, ਇਨਫੋਰਸਮੈਂਟ ਵਿੰਗ ਅਤੇ ਡੀਐਸ ਵਿੰਗ ਵੱਲੋਂ ਇਸ ਕਾਰਵਾਈ ਨੂੰ ਅੰਜਾਮ ਦਿੱਤਾ ਗਿਆ। ਉੱਥੇ ਹੀ ਵਿਭਾਗ ਵੱਲੋਂ ਇਹ ਕਾਰਵਾਈ ਆਗਾਮੀ ਸਮੇਂ ਦੌਰਾਨ ਜਾਰੀ ਰਹੇਗੀ ਅਤੇ ਕਿਹਾ ਹੈ ਕਿ ਬਿਜਲੀ ਚੋਰੀ ਕਰਨ ਵਾਲਿਆਂ ਦੀ ਸੂਚਨਾ ਵਿਭਾਗ ਨਾਲ ਸਾਂਝੀ ਕੀਤੀ ਜਾਵੇ, ਜਿਸ ਵਿੱਚ ਉਕਤ ਸ਼ਖਸ ਦਾ ਨਾਮ ਗੁਪਤ ਰੱਖਿਆ ਜਾਵੇਗਾ।
ਮੈਨੇਜਮੈਂਟ ਦੀਆਂ ਹਦਾਇਤਾਂ ਅਨੁਸਾਰ ਪੀਐਸਪੀਸੀਐਲ ਦੇ ਇਨਫੋਰਸਮੈਂਟ ਵਿੰਗ ਤੇ ਡੀਐਸ ਵਿੰਗ ਵੱਲੋਂ ਜੁਆਇੰਟ ਰੇਡ ਜਿਹੜੀ ਅੱਜ ਕੰਡਕਟ ਕੀਤੀ ਗਈ ਹੁਸ਼ਿਆਰਪੁਰ ਸਰਕਲ ਦੇ ਵਿੱਚ, ਜਿਹਦੇ ਵਿੱਚ ਚਾਰ ਡਿਵੀਜ਼ਨਾਂ ਦੇ ਵਿੱਚ ਜੁਆਇੰਟ ਰੇਡਸ ਜਿਹੜੀਆਂ ਉਹ ਕੰਡਕਟ ਕੀਤੀਆਂ ਗਈਆਂ: ਦਸੂਹਾ ਸਿਟੀ ਡਿਵੀਜ਼ਨ, ਸਬਅਰਬਨ ਡਿਵੀਜ਼ਨ ਤੇ ਭੋਗਪੁਰ ਡਿਵੀਜ਼ਨ। ਇਸ ਚੈਕਿੰਗ ਦੇ ਦੌਰਾਨ ਟੋਟਲ 7 ਚੋਰੀ ਦੇ ਕੇਸ ਜਿਹੜੇ ਆ ਉਹ ਸਾਹਮਣੇ ਆਏ, ਜਿਹਦੇ ਵਿੱਚ ਚਾਰ ਘਰੇਲੂ ਕਨੈਕਸ਼ਨਾਂ ਦੀ ਚੋਰੀਆਂ ਸੀ ਔਰ ਤਿੰਨ ਜਿਹੜੀਆਂ ਹੈਗੀਆਂ ਉਹ ਖੇਤੀਬਾੜੀ ਕਨੈਕਸ਼ਨਾਂ ਦੀਆਂ ਸੀਗੀਆਂ ਤੇ 20 ਜਿਹੜੇ ਕੇਸ ਹੈਗੇ ਆ ਉਹ ਅਨਆਥੋਰਾਈਜ਼ਡ ਯੂਜ਼ ਆਫ ਇਲੈਕਟ੍ਰੀਸਿਟੀ ਦੇ ਉਹ ਡਿਟੈਕਟ ਕੀਤੇ ਗਏ। ਟੋਟਲ ਇਹਨਾਂ ਨੂੰ 7,90,000 ਰੁਪਈਆ ਜਿਹੜਾ ਉਹ ਚਾਰਜ ਕੀਤਾ ਗਿਆ। ਤੇ ਇਹ ਕੰਡਕਟ ਜਿਹੜੀ ਆ, ਇਹ ਚੋਰੀ ਦੀਆਂ ਜਿਹੜੀਆਂ ਡਿਟੈਕਸ਼ਨ ਦੀ ਜਿਹੜੀ ਰੇਡਸ ਹੈਗੀਆਂ, ਇਹ ਅੱਗੇ ਵੀ ਜਾਰੀ ਰਹਿਣਗੀਆਂ ਤੇ ਵੱਧ ਤੋਂ ਵੱਧ ਯਤਨ ਕੀਤੇ ਜਾਣਗੇ ਕਿ ਇਹ ਚੋਰੀ ਦੀਆਂ ਵਾਰਦਾਤਾਂ ਜਿਹੜੀਆਂ ਇਹਨਾਂ ਨੂੰ ਕਰਬ ਕੀਤਾ ਜਾਵੇ। ਮੇਰੀ ਜਨਤਾ ਅੱਗੇ ਵੀ ਇਹੀ ਇੱਕ ਰਿਕੁਐਸਟ ਹੈਗੀ ਆ ਕਿ ਜਿੱਥੇ ਵੀ ਕੋਈ ਚੋਰੀ ਦਾ ਕੇਸ ਆਪਾਂ ਨੂੰ ਸਾਹਮਣੇ ਆਉਂਦਾ, ਉਹਦੇ ਵਿੱਚ ਮਹਿਕਮੇ ਦੀ ਮਦਦ ਕੀਤੀ ਜਾਵੇ। ਜਿਹੜਾ ਵੀ ਬੰਦਾ ਇਹਦੀ ਸੂਚਨਾ ਦੇਵੇਗਾ, ਉਹਦਾ ਨਾਂ ਜਿਹੜਾ ਗੁਪਤ ਰੱਖਿਆ ਜਾਵੇਗਾ। ਮੇਰਾ ਪਰਸਨਲ ਨੰਬਰ ਆ, ਉਹਦੇ ਤੇ ਬੰਦਾ ਕਾਲ ਕਰਕੇ ਇਹਦੀ ਇਨਫੋਰਮੇਸ਼ਨ ਦੇ ਸਕਦਾ। ਮੇਰਾ ਕੰਟੈਕਟ ਨੰਬਰ ਹੈਗਾ 96461 16006। ਵੀ ਤੁਹਾਨੂੰ ਚੋਰੀ ਦੀ ਇਨਫੋਰਮੇਸ਼ਨ ਹੈ, ਇਸ ਕੰਟੈਕਟ ਦੇ ਉੱਤੇ ਮੈਨੂੰ ਪਰਸਨਲ ਨਿੱਜੀ ਤੌਰ ਦੇ ਉੱਤੇ ਤੁਸੀਂ ਆਪਣੀ ਇਨਫੋਰਮੇਸ਼ਨ ਦਿਓ। ਤੁਹਾਡਾ ਨਾਂ, ਨੰਬਰ ਜਿਹੜਾ ਉਹ ਗੁਪਤ ਰੱਖਿਆ ਜਾਏਗਾ।